ਨਹੀਂ, ਹੁਣ ਤਾਂ ਮੈਂ ਉਹ ਨਹੀਂ ਕਿਹੜਾ ਹੁਣ ਬੌਂਡ
ਤਾਂ ਗਿਆਰਾਂ ਦਾ ਪਾ ਦੇ।
ਕੌਣ
ਹਾਂ, ਗਿਆਰਾਂ ਦਾ ਇੱਕ।
ਹੈਂ?
ਹਾਂ, ਹੋਰ ਫਿਰ ਕਿੰਨੇ ਦਾ ਲਾਸਟ?
ਜਿੰਨੇ ਦਾ ਹੈਗਾ ਉਨੇ ਦਾ ਪਤਾ ਤੈਨੂੰ ਤੈਨੂੰ ਸਾਰਾ ਪਤਾ ਗਾ, ਹੁਣ ਮੈਥੋਂ ਨਾ ਕਹਾ।
ਕਿੰਨੇ ਦਾ? ਕਿੰਨੇ ਦਾ?
ਪੈ ਗਿਆ ਯਾਰ, ਸਾਈ ਕੱਢ ਤੂੰ।
ਤੈਨੂੰ ਤੈਨੂੰ
ਕਿੰਨੇ ਦਾ ਦੱਸ ਦੇ।
ਉਹ ਮੇਰੇ ਹੱਥ ਮੋੜ ਜੇ ਬੰਦਾ ਤੇ ਕਹਿ ਦੀ ਫਿਰ ਲਿਆ ਸਾਈ।
ਸਾਰਾ ਕੁਛ ਤੈਨੂੰ ਪਤਾ।
ਬਾਰਾਂ ਹਜ਼ਾਰ ਦਾ ਕਰਤਾ ਯਾਰ ਚਾਚਾ ਦੇ, ਜਾਂ ਪੈਸੇ ਗਿਣ। ਗੱਲ ਸੁਣ ਲੈ ਮੇਰੀ, ਮੈਂ ਗੇਲੇ ਗੁੱਲੇ ਨੀ ਪੁੱਛਦਾ, ਮੈਂ ਕਰਦਾ ਇੱਜ਼ਤ, ਉਹ ਕੈਮਰਾ ਲੱਗਾ।
ਨਾ ਭਾਈ, ਨਾ ਨਾ।
ਜਾਂ ਫੜਾ ਪਏ ਜਾਂ ਪਾਲਾ।
ਚੱਲ ਨਾ ਪਾਉਂਦੇ ਯਾਰ, ਜਾਣ ਦੇ ਪਰੇ। ਉਹ ਜਾ।
ਹਾਂ, ਤੁਹਾਡੀ ਛੀ ਕਰਿਆ ਨਹੀਂ ਮਰਦੇ।
ਉਹ ਨਾ ਵੀ।
ਖੜੀਆਂ ਲਿਆ ਉਰੇ, ਲਿਆ ਉਰੇ, ਉਹ ਲਿਆ ਯਾਰ,
ਮਹਿੰਗੀਆਂ ਪੈਂਦੀਆਂ ਰਹਿਣ। ਹਾਂ,
ਉਹ ਲਿਆ ਸ਼ੇਰਾ, ਉਹਦੇ ਲਿਆ ਰੁਪਈਆ, ਫੜ ਬੱਕਰੀਆਂ।
ਲਿਖਾਈ ਲੱਪਾ ਸਾਰਾ ਇਹਨਾਂ ਦਾ ਉਹ ਪੈਂਤੀ ਹਜ਼ਾਰ ਨਗਦ ਨੂੰ।
ਸਾਰਾ ਕੋਈ ਨਾ ਹੋਗਾ ਤਾਂ ਛੱਡ ਕੇ ਵੀ ਆਏਗਾ ਫਿਰ ਗੱਲਾਂ। ਉਰੇ ਲਿਆ ਓਏ, ਜਾ ਕਰਾ ਪੈਸੇ।
ਭਾਈ ਇੱਕ ਦੋ ਰੁਪਏ ਬਚਦੇ
ਚਾਚਾ, ਮੇਰੀ ਗੱਲ ਸੁਣ, ਮੈਂ ਕੀ ਰੇਟ ਨੂੰ ਵੇਚੂ ਇਹਨਾਂ ਨੂੰ ਅੱਗੇ?
ਚੱਲ ਕੁਛ ਨਹੀਂ ਪਰਚੀ ਚਾ ਸ਼ੇਰ ਬਣ ਕੇ ਪਰਚੀ ਕਰਾ ਲਾ ਮੇਰਾ।
ਮੈਨੂੰ ਐ ਤਾਂ ਦੱਸ ਦੇ। ਨਹੀਂ
ਲਿਆ ਲਿਆ ਪੈਸੇ ਦੇ ਇਹਨਾਂ ਨੂੰ।
ਆ ਪਰਚੀ ਦਿਓ ਬਈ ਆਪਦੀ।
ਲਿਆ ਪਾ ਲਾ ਬੱਕਰੀਆਂ ਵੀ।
ਆ ਮੇਮਣੇ ਪਰਚੀ ਦੇ ਕਟਾ ਕੇ ਲਈ।
ਲਿਆ ਪਰ ਪੈਸੇ ਦੇ, ਪੈਸੇ ਤਾਂ ਪਰ
ਮੈਂ ਤਾਂ ਭੈਣ ਚੋ, ਮੇਰੀ ਗੱਲ ਸੁਣ, ਮੈਂ ਅੰਕਲ
ਚਲ ਆਉਣ।
ਹਾਂ, ਤੇਤੀ ਜੋ ਲਿਖਾਈ ਉਹ ਕਰਾਈ ਜਾਂਦਾ।
ਆ ਕੇ ਕਰਾ ਲੈਨੇ
ਨਾ ਨਾ, ਪੂਰਾ ਪੈਂਤੀ ਹਜ਼ਾਰ ਰੁਪਇਆ ਦੇ ਕੇ ਪਰਚੀ
ਆ।
ਤੂੰ ਵੀ ਨਹੀਂ ਵੇਚ ਸਕਦਾ, ਤੂੰ ਅੜਿਆ ਹੱਥ ਅੰਦਰ ਹੀ।
ਛੋਟੀ ਹੋਈ।
ਆ ਕੇ ਕਰਾ।
ਚੱਲੇ ਯਾਰ ਬਾਈ, ਦੱਸ ਮਾੜਾ ਯਾਰ।
ਉਹ ਚੱਲ ਹੈ ਕਰੀ ਹੋਰ ਪੂਰੇ ਲਗਾ ਸੁਣ ਲੈ।
ਉਹ ਭਰਾ ਮੈਨੂੰ
ਪਰਚੀ ਕਰਾ ਦੀ ਕੋਈ ਗੱਲ
ਆਹ ਪਰਚੀ ਕਰ ਜਾ, ਛੋੜ ਕਰਦੀ। ਹੋਰ ਕੀ ਹੋ ਗਿਆ?
ਪਰਚੀ ਦੋਨੇ ਭਾਈ ਤੇਰੀ ਉੱਥੇ ਆਈ ਸਾਹਿਬ
ਇਹ ਕਿੰਨੇ ਆ, ਕਿੰਨੇ ਦਾ ਹੋਇਆ ਸੌਦਾ?
ਉੱਨੀ ਦਾ ਸਾਈ ਕਰਾਉਣੀ ਨਾ ਦੱਸ।
ਉੱਨੀ ਹਜ਼ਾਰ ਦਾ ਹੋ ਗਿਆ। ਠੀਕ ਆ, ਉੱਨੀ ਹਜ਼ਾਰ ਦਾ ਕਰਾਤਾ, ਦੋ ਬੱਕਰੀਆਂ ਦਾ ਵਿਖਾ ਦੇ।
ਰੰਗ ਬਹੁਤ ਪਿਆ ਉਹਦਾ ਦੱਸ ਦੇ ਫਿੱਕੀ ਦਾ ਪੰਦਰਾਂ ਤੇਰੀ ਬੋਣੀ ਕਰਾਈ ਤੜਕੇ ਰੱਬ ਵਰਗਾ ਬੰਦਾ ਮਿਲਿਆ ਤੂੰ।
ਉੱਨੀ
ਗੱਲਾਂ ਹੋਰ ਸੁਣਾਈ ਬਸ ਫਿਰ।
ਗੱਬਣ ਹੈ। ਹੈਂ, ਇਹ ਵਿੱਚ ਆ?
ਆ ਲਈ ਆ ਇੱਕ ਆ, ਇੱਕ ਉਹ ਡੱਕਾ
ਹਾਂ ਠੀਕ।
ਦੋ ਲੈ
ਹਾਂ, ਰਾਤ ਮਾਰ ਪਰ ਗਿਆ।
ਅੱਪੇ ਅੱਡੀ ਕੱਟ ਲਾ ਬਾਈ ਬਾਈ।
ਬਾਈ ਨੇ ਇਹਦਾ ਅੱਡੀ ਨੇ ਦੇ ਬਾਈ ਚਾਰ ਸੌ ਰੁਪਏ ਦੇ।
ਓਏ
ਛੋੜ ਤਾਂ ਕਰਦੀ,
ਛੋਟਾ ਹੀ ਨੇ ਯਾਰ, ਹੁਣ ਇਦੋਂ ਬਾਅਦ ਛੋਟੀ ਕਰੂੰਗਾ ਵੀਹ
ਦੋ ਸੌ ਰੁਪਏ ਛੋਟ ਕਰ ਦੇ। ਉਹ
ਛੋੜ ਤਾਂ ਹੁੰਦੀ ਆ ਸੌ ਦੋ
ਹਜ਼ਾਰ।
ਕੋਈ ਗੱਲ ਨਹੀਂ ਫਿਰ, ਕਿੱਡੀ ਕੁ ਗੱਲ ਆ, ਸੌ ਦੋ ਸੌ ਕਿਸੇ ਦੀ ਨਾ ਮੰਨਦਾ ਯਾਰ, ਮੈਂ ਸਾਰੀਆਂ ਮੰਨੀਆਂ ਇਹਨਾਂ ਦੀ।
ਸੌ ਰੁਪਈਆ, ਸੌ ਨਾਲ ਕੀ ਹੋ ਜੂ? ਸੌ ਨਾਲ ਮਹਿੰਗੀ ਸਸਤੀ ਨਹੀਂ ਹੁੰਦੀ ਹੁੰਦੀ। ਆ ਜਾ,
ਮੈਂ ਬੋਲਿਆ
ਕਾਹਨੂੰ ਮੰਨਿਆ ਤੈਨੂੰ ਕਿਹਾ
ਓਏ ਗੱਲ ਸੁਣ,
ਚੱਲ ਦੇਖ ਲੈ ਯਾਰ ਬਾਈ, ਤੇਰੀ ਮਰਜ਼ੀ,
ਵੀਹ ਕਰ ਦੇ ਪੂਰਾ।
ਸੌ ਸੌ ਕਰ,
ਪੈਸੇ ਦੇ
ਸੌ ਨਾਲ ਤਾਂ ਕੋਈ ਨਹੀਂ ਹੁੰਦਾ, ਸੌ ਨਾਲ ਕੋਈ ਹੈ ਨਹੀਂ।
ਸੌ ਇਹ ਪਰਚੀ ਦੇ ਦੂ।
ਉਹ ਥਾਣ ਵੀ ਹੈ ਨਹੀਂ ਬੱਕਰੀਆਂ ਦੇ, ਇੱਕ ਇੱਕ ਹੀ ਆ।
ਬੱਕਰੇ ਦਾ ਸਭ ਚੱਕਿਆ ਵਾ।
ਦੇ ਦੇ, ਸੌ ਨਾਲ ਕੀ ਹੁੰਦਾ? ਸੌ ਦਾ ਬੰਦਾ ਕਰ ਦੂ ਸੌ ਰੁਪਿਆ।
ਦੇ ਦੇ, ਛੋਟ ਕਰਦਾ ਸੌ।
ਆ ਜਾ ਹੁਣ ਤੂੰ ਤੋਰਿਆ।
ਚੱਲ ਰਾਈ ਕਰ।
ਦਾ ਸੋਲਾਂ ਹਜ਼ਾਰ ਮੰਗ ਕੇ ਮੈਂ ਸਾਢੇ ਤੇਰਾਂ ਦਾ ਇੱਕ ਰੁਪਈਆ ਘੱਟ ਮੈਂ ਤੇਰਾ ਬਾਰਾਂ ਹਜ਼ਾਰ।
ਇਹਨੇ ਕੀ ਚਾਚਾ ਤੂੰ ਸਾਢੇ ਬਾਰਾਂ ਕਰ ਕਰ ਯਾਰ, ਕਰ, ਕੁਛ ਨਹੀਂ ਹੁੰਦਾ, ਫੜਾ।
ਨਾ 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 ਨਾ, ਆ ਨਹੀਂ ਨੂੰ
ਉਹ ਖੜ ਤੇ ਜਾਂ ਮਰ ਜਾ ਹੁਣ ਦੋ ਮਿੰਟ ਲੈ।
ਨਹੀਂ ਆਉਂਦੇ।
ਠੀਕ ਆ, ਕੀ ਫਰਕ ਰਿਹਾ?
ਕਿਵੇਂ ਆ? ਅੱਜ ਕੰਮ ਕਰਾ। ਹੈਲੋ, ਉਹਦੇ
ਕਿੰਨੇ ਦਾ ਕਹਿਣਾ ਫਿਰ? ਹਾਂ ਨਾ ਨਾ
ਬਸ ਦਸ ਤੋਂ
ਮੇਰੇ ਨਾਲ
ਛੱਡ ਦੇ, ਛੱਡ ਛੱਡ ਦੇ, ਛੱਡ।
ਸਾਢੇ ਤੇਰਾਂ ਤੋਂ ਇੱਕ ਰੁਪਿਆ ਵੀ ਘੱਟ।
ਅੱਜ ਗੱਲ ਮੇਰੇ ਨਾਲ ਕਰ। ਹੈਲੋ, ਕਿਵੇਂ ਆ ਫਿਰ?
ਠੀਕ ਆ, ਕਿਵੇਂ ਦਲਾ ਆ ਫੜ ਤੇਰਾਂ ਹਜ਼ਾਰ ਦੇ,
ਅੱਜ ਕਰ ਮੇਰੇ ਨਾਲ ਸੌਦਾ ਆ ਕਰਾ ਯਾਰ।
ਨਹੀਂ ਹੁੰਦੇ, ਉਹ ਨਹੀਂ ਹੁੰਦੇ,
ਤੇਰਾਂ ਦੇ ਹੋ ਗਏ। ਚੱਲ ਪਰੇ, ਲਿਆ ਪੈਸੇ ਦੇ।
ਭਈਆ ਨੂੰ ਤਾਂ ਦੇਖ ਲੈ ਯਾਰ।
ਉਹ ਨਹੀਂ ਹੁੰਦੇ।
ਲੈ ਹੁਣ ਤੂੰ ਅੜਨ ਤੇ ਆ ਗਿਆ, ਅੜ ਗਿਆ ਯਾਰ, ਕੀ ਫਾਇਦਾ।
ਮੇਰੀ ਗੱਲ ਸੁਣਾ, ਸੌਦਾ ਕਰਾ।
ਯਾਰ इसमें कोई कोई फर्क रहा है?
ਓਏ ਕਰਾਉਂਦੇ ਆ ਬਾਈ, ਇੰਨਾ ਧੱਕਾ ਹੈ।
ਨਹੀਂ ਭਾਈ, ਉਹ ਨਹੀਂ ਹੁੰਦੇ ਭਾਈ ਯਾਰ, ਪਿੱਛੋਂ ਵੀ ਇੰਨੇ ਦੇ ਨਹੀਂ ਆਏ,
ਜਾ ਦੇ ਦੇ, ਛੱਡ ਦੇ, ਦੇ ਦੇ ਤਾ ਫੜ ਦਾ ਫੜ।
ਨਹੀਂ ਹੁੰਦੇ।
ਭਈਆ ਕੋਈ ਫਰਕ
ਤੇਰਾਂ ਹਜ਼ਾਰ ਦੇ ਕਰਤੇ ਫਿਰ ਕਰਤੀ ਨਾ ਹੋਈ ਯਾਰ।
ਉਹ ਸਾਢੇ ਤੇਰਾਂ ਤੋਂ ਬੋਲਦਾ
ਓਏ ਮੈਂ ਤਾਂ ਦਲਾਲ ਬੰਦਾ, ਗਲਤ ਕਰੀ ਨਾ ਸੌਦਾ।
ਨਾ ਨਾ ਨਹੀਂ ਦੇਣਾ। ਨਾ ਨਾ ਤਾਂ ਦੱਸਿਆ
ਲੈ ਨਾ ਤੇਰੀ ਨਾ ਇਹਦੀ ਚਾਚੇ ਦੀ, ਫੜ ਛੱਡ ਛੱਡ।
ਉਹ ਸਾਢੇ ਤੇਰਾਂ ਤੋਂ ਇੱਕ ਰੁਪਿਆ ਵੀ ਘੱਟ ਨਹੀਂ ਭਾਈ।
ਲਾ ਫੜ ਬਸ ਆਪਾ ਫੜੀ ਫੜੀ ਜਾਂ ਲਿਖਾਈ ਤੂੰ ਕਰਾ ਦੀ ਸਾਢੇ ਤੇਰਾਂ ਜਾਂ ਭੱਜ।
ਚੱਲ ਹੋਰ ਦਿਖਾਈ ਤੋ ਕਰਾ ਦੇ। ਚਲੋ ਪਹਿਲੇ ਵਹੀਂ
ਆ ਪੈਸੇ ਗਿਣ, ਪੈਸੇ ਕਿੰਨੀ, ਪੈਸੇ ਕਿੰਨੀ?
ਨਹੀਂ, ਸਾਢੇ ਤੇਰਾਂ ਹਜ਼ਾਰ ਰੁਪਿਆ ਲੈਣਾ ਪੂਰਾ। ਹਾਂ, ਸਾਨੂੰ ਨਹੀਂ ਭਰਾ, ਫਿਰ ਮੈਂ ਨਾ ਚਾਰ ਸੌ ਲਿਖਾਈ ਪੈ ਗਿਆ ਫਿਰ ਹੋਈ ਫਿਰ
ਸਾਢੇ ਤੇਰਾਂ ਹੀ ਦੇਵਾਂਗੇ, ਲਿਖਾਈ ਕਰਾ ਦੀ ਫਿਰ ਮਰਦਾ ਹੁਣ। ਚਾਰ ਸੌ ਕਿਹੜਾ ਪੈ ਗਿਆ? ਦੋ ਸੌ ਹੀ ਪਾਊਗਾ ਇਹਦਾ ਭਰਾਵਾ, ਤੇਰਾ ਨਾ ਦੋ ਸੌ ਲੱਗੂਗਾ।
ਕਿਉਂ ਦੋ ਸੌ ਪੈ ਗਿਆ? ਦੋ ਸੌ ਇਹਦਾ, ਦੋ ਸੌ ਮੇਰਾ ਲੱਗੂ, ਦੋ ਸੌ ਇਹਦਾ, ਚਾਰ ਸੌ ਤਾਂ ਪੈ ਗਿਆ, ਮੈਨੂੰ ਕੀ ਵਿੱਚ।
ਤਾਂ ਪੈਸੇ ਗਿਣੀ ਕਿੰਨੇ ਆ?
ਠੀਕ ਹੈ, ਵਧੀਆ ਗਿਣ ਲੈ ਤੇਰਾ
ਪੈਸੇ ਗਿਣ ਕਿੰਨੇ?
ਨਫੇ ਨਾਲ ਹੀ ਦੇਈ ਜਾਂਦੇ ਆ ਬਈ।
और ਭਰਾ
ਓਏ ਬੰਦਾ ਤੇਰਾ ਬੇਲੀ ਆ, ਵੇਖਿਆ ਭਾਲਿਆ ਇੰਨਾ ਚੀੜਾ ਹੈਗਾ,
ਜਿਹੜਾ ਯਾਰ ਦੋ ਬੱਕਰੇ ਢੇਰ
ਕਰੇ ਠੀਕ ਹੈ ਪਰਿਵਾਰ
ਵਧੀਆ ਹੋ ਗਿਆ।
ਇੰਨਾ ਬੁਲਾਉਂਦੇ ਆ, ਦਿਮਾਗ ਖਰਾਬ ਨਾ ਇਹਨਾਂ ਨੇ ਕੀਤਾ ਲੋ।
ਕਿਹੜਾ ਲਿਆ? ਲੈ ਲਈ ਹੁਣ।
ਤੇ ਸਾਢੇ ਤੇਰਾਂ ਲਿਖਾਈ ਕਦ ਕਰਾ ਦੇ।
ਤੇਰਾਂ
चलो वहां दे दूंगा लिखाई पर जब ये और
ਸਾਢੇ ਤੇਰਾਂ ਤੋਂ ਰੁਪਿਆ ਘੱਟ ਨਹੀਂ ਭਾਈ।
वहां लिखाई करो।
ਠੀਕ ਆ, ਖੁਸ਼ ਹੈ? ਉਹ ਦੇ ਉਹ ਕ- ਉਹ ਦੇਖ ਲਈ, ਸਾਢੇ ਤੇਰਾਂ ਹਜ਼ਾਰ ਦਾ ਕਰਾ ਚਾਚੇ ਨੂੰ।
ਸਾਢੇ ਤੇਰਾਂ ਹਜ਼ਾਰ।
ਹੂੰ ਹਾਂ, ਸਾਰਨਪੁਰ।
ਪਿੰਡ ਜ਼ਿਲ੍ਹਾ ਸਹਾਰਨਪੁਰ।